ਪੰਜਾਬ ਵਿਧਾਨ ਸਭਾ ਦੇ ਮੌਨਸੂਨ اجلاس ਦੇ ਪਹਿਲੇ ਹੀ ਦਿਨ ਸੁਖਪਾਲ ਖਹਿਰਾ ਕਿਉਂ ਨਾਰਾਜ਼ ਹੋ ਗਏ ਸੁਖਪਾਲ ਖਹਿਰਾ ਨੇ ਪੰਜਾਬ ਵਿਧਾਨ ਸਭਾ ਦੇ ਬਾਹਰ ਆ ਕੇ ਪੱਤਰਕਾਰਾਂ ਦੇ ਸਾਹਮਣੇ ਹੰਗਾਮਾ ਕਿਉਂ ਕੀਤਾ ਪੰਜਾਬ ਵਿਧਾਨ ਸਭਾ ਦਾ ਮੌਨਸੂਨ اجلاس ਜਿਹੜਾ ਸੱਦਿਆ ਗਿਆ ਉਸ ਉੱਤੇ ਇਤਰਾਜ਼ ਸੁਖਪਾਲ ਖਹਿਰਾ ਉਠਾਉਂਦੇ ਕਿਉਂ ਨਜ਼ਰ ਆ ਰਹੇ بڑے ਸਵਾਲ ਖੜੇ ਹੋ ਰਹੇ ਨੇ ਸੁਖਪਾਲ ਖਹਿਰਾ ਆਪਣੇ ਤੱਥਾਂ ਵਾਸਤੇ ਜਾਣੇ ਜਾਂਦੇ ਨੇ ਜਿਹੜੇ ਬਿਆਨ ਉਹ ਜਾਰੀ ਕਰਦੇ ਨੇ ਵੱਧ ਤੌਰ ਤੇ ਤੱਥਾਂ ਤੇ ਆਧਾਰਿਤ ਹੁੰਦੇ ਨੇ ਸੁਖਪਾਲ ਖੈਰਾ ਦੇ ਬਿਆਨ ਸੁਖਪਾਲ ਖੈਰਾ ਦੇ ਇਲਜ਼ਾਮ ਬੜੇ ਕੰਕਰੀਟ ਹੁੰਦੇ ਨੇ ਔਰ ਸੁਖਪਾਲ ਖੈਰਾ ਐਵੇਂ ਕੋਈ ਗੱਲ ਨਹੀਂ ਕਰ ਲੈਂਦੇ ਇਹ ਆਮ ਤੌਰ ਤੇ ਕਿਹਾ ਜਾਂਦਾ ਪਰ ਸੁਖਪਾਲ ਖੈਰਾ ਨੇ ਵਿਧਾਨ ਸਭਾ ਦੇ ਬਾਹਰ ਕਿਉਂ ਰੌਲਾ ਪਾਤਾ ਕਿਉਂ ਪੰਜਾਬ ਵਿਧਾਨ ਸਭਾ ਦੇ ਬਾਹਰ ਵੱਡਾ ਹੰਗਾਮਾ ਹੋ ਗਿਆ ਪੱਤਰਕਾਰ ਇਕੱਠੇ ਹੋ ਗਏ ਔਰ ਸੁਖਪਾਲ ਖੈਰਾ ਵਿਰੋਧਾਤਮਕ ਤਰੀਕੇ ਦੇ ਨਾਲ ਉੱਥੇ ਬਿਆਨ ਦਿੰਦੇ ਕਿਉਂ ਨਜ਼ਰ ਆਏ ਨੇ ਕੀ ਕੁਝ ਬੋਲੇ ਨੇ ਕਾਰਨ ਕੀ ਰਿਹਾ ਹੈ ਵਿਧਾਨ ਸਭਾ ਦੇ ਬਾਹਰ ਇਸ ਤਰ੍ਹਾਂ ਦੇ ਪ੍ਰਦਰਸ਼ਨ ਦਾ ਆਓ ਸੁਖਪਾਲ ਖਹਿਰਾ ਮੂੰਹ ਸੁਣਦੇ ਆਂ ਇਹ ਪੰਜਾਬ ਦੇ 3 ਕਰੋੜ ਲੋਕਾਂ ਨਾਲ ਕੋਝਾ ਮਜ਼ਾਕ ਹੈ ਇਸ ਨੂੰ ਆਪਾਂ ਮੰਨਦੇ ਆਂ ਜਮਹੂਰੀਅਤ ਆ ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਆ ਵਰਨਾ ਇਹਨੇ ਐਵੇਂ ਨਹੀਂ ਸੱਤਣਾ ਸਿਰਫ ਦੋ ਸਿਟਿੰਗਸ ਆ ਅੱਜ ਜਿਹੜਾ ਸਾਨੂੰ ਸੱਦਿਆ 1 ਕਰੋੜ ਰੁਪਈਆ ਬਰਬਾਦ ਕਰਨ ਚੱਲੇ ਆ ਖੋਤੀ ਆਮ ਆਦਮੀ ਪਾਰਟੀ ਵਾਲੇ ਕਿਉਂਕਿ ਅ ਇਹਦਾ ਖਰਚਾ ਇੱਕ ਦਿਨ ਦਾ ਆ ਵੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਏ ਖਰਚਦੇ ਹੁਣ ਤਾਂ ਲਾਈਵ ਅ ਪ੍ਰोसीਡਿੰਗਸ ਹੁੰਦੀਆਂ ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਹੈ 1 ਕਰੋੜ ਰੁਪਈਆ 15 ਮਿੰਟਾਂ 'ਚ ਸ਼ਰਧਾਂਜਲੀਆ ਦੇ ਕੇ ਉੱਠ ਜਾਣਾ ਕੀ ਅੱਜ ਸ਼ਰਧਾਂਜਲੀਆ ਦੇ ਕੇ ਬਿਜ਼ਨਸ ਨਹੀਂ ਸੀ ਕਰ ਸਕਦੇ ਡਿਸਕਸ਼ਨ ਨਹੀਂ ਕਰਾ ਸਕਦੇ ਸੀ ਕਿੰਨੇ ਇਹ ਮਸਲੇ ਨੇ ਬੇਅਦਬੀਆਂ ਲਟਕਰੀਆਂ ਨੇ ਦੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 A ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ 2 ਸਾਲ ਦੀ ਫਾਈਲ ਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ। ਔਰ ਬੁੱਡੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ ਨੇ ਨੀ ਪੱਥਰ ਢਾਤਾ ਗੁਰਪ੍ਰੀਤ ਸਿੰਘ ਗੋਗੀ ਨੇ। ਇਹ ਹੱਥ ਕਿਹੜੇ ਕਰਤੇ ਕਿ ਸਾਡੀ ਸਰਕਾਰ ਫੀਲ ਹੈ। ਬੁੱਡੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲੂਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਾਲਵਾ ਹੈ ਉਹ ਜਿੰਨਾ ਵਾਟਰ ਵਰਕਸ ਆ ਸਾਰਾ ਕੈਂਸਰ ਤੇ ਪੀੜਤ ਤੇ ਕੰਤਲਾ ਤੇ ਪੋਲੂਟਿਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਦੇ ਐ ਏਮਪਲੋਇਜ਼ ਦੇ ਕਿੰਨੇ ਇਸ਼ੂਸ ਨੇ ਪੁਲਿਸ ਦੀਆਂ ਜੁਆਇਨਿੰਗਸ ਨੇ ਏਮਪਲੋਇਜ਼ ਦੇ ਮੈਟਰਸ ਨੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਸਕੀਮ ਲਗਭਗ 1000 ਕਰੋੜ ਰੁਪਏ ਕੇਂਦਰ ਸਰਕਾਰ ਦੇ ਰਹੀ ਹੈ ਪਰ ਕਿਉਂਕਿ ਸਰਕਾਰ 250 ਕਰੋੜ ਰੁਪਏ ਮੈਚਿੰਗ ਨਹੀਂ ਪਾ ਰਹੀ ਤੇ ਇਸ ਕਰਕੇ ਉਹ ਨਹੀਂ ਕਰ ਸਕੇ ਸੋ देयर ਆ ਟਨਸ ਐਂਡ ਟਨਸ ਆਫ ਇਸ਼ੂਸ ਲੇਕਿਨ ਦੋ ਸਿਟਿੰਗਸ ਵਿੱਚ ਕੀ ਕਰਾਂਗੇ ਤੇ ਲੈਜਿਸਲੇਟਿਵਲੀ ਬਿਜ਼ਨਸ ਲੱਗਦਾ ਜੀ ਕੱਲ ਤੇ ਪਰਸੋਂ ਤੇ ਬਿੱਲ ਸਾਨੂੰ ਟੇਬਲ ਤੇ ਦੇਣਗੇ ਇਹੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਜੀ ਦੇਲ ਸਾਨੂੰ ਹਫਤਾ ਪਹਿਲਾਂ ਦਿਆ ਕਰੋ ਅਸੀਂ ਅਸੀਂ ਰਿਸਰਚ ਕਰਾਂਗੇ ਅਸੀਂ ਪੜਾਂਗੇ ਅਸੀਂ ਬਹਿਸ ਕਰਾਂਗੇ ਸੋ ਮੈਂ ਉਹਨਾਂ ਤਾਂ ਸਾਨੂੰ ਪੈਂਦਾ ਕਿਉਂਕਿ ਅਸੀਂ ਇਹ ਲੋਕਾਂ ਨੇ ਚੁਣ ਕੇ ਭੇਜਿਆ ਪਰ ਇਸ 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 ਵਿਧਾਨ ਸਭਾ ਦੀ ਬਿਲਡਿੰਗ ਹੀ ਨਜ਼ਰ ਆ ਰਹੀ ਤੁਹਾਨੂੰ ਇਹਦੇ ਵਿੱਚ ਕੋਈ ਅਰਥ ਦਾ ਕੰਮ ਹੋਣ ਵਾਲਾ ਨਹੀਂ ਗਾ ਜੀ ਯਾਰਾ ਸਾਹਿਬ ਪੰਜਾਬ ਦੀ ਬੈਕਗ੍ਰਾਉਂਡ ਕਿਸਾਨ ਅੱਜ ਚੰਡੀਗੜ੍ਹ ਦੇ ਵਿੱਚ ਖੜੇ ਹੋਇਆ ਸੰਵਧਾਨ ਸਭਾ ਵੱਲ ਨੂੰ ਕਰ ਰਿਹਾ ਲੇਕਿਨ ਉਹਨਾਂ ਵੱਡੇ ਪੱਤਰ ਤੇ ਫੇਰ ਉਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਸੀਗਾ ਬਾਟਰ ਕੰਨ ਉਹ ਸਾਰਾ ਦੇਖੋ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਹੈ ਨਾ ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਆ ਐਨਐਸਐਸ ਨੇ ਲਾ ਕੇ ਸਾਡੇ ਨੌਜਵਾਨਾਂ ਨੂੰ 2 ਸਾਲ ਹੀ ਅੰਦਰ ਕਰ ਦਿੱਤਾ ਕਿਸਾਨਾਂ ਦੀ ਦੁਰਦਸ਼ਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਹੋਈ ਆ ਇਹਦੀ ਮਰਜ਼ੀ ਦੇ ਨਾਲ ਹੋ ਅੱਜ ਵੀ ਜਿਹੜਾ ਤਸ਼ੱਦਦ ਮੁਖਲੀ ਦੀ ਪੁਲਿਸ ਜਾਂ ਚੰਡੀਗੜ੍ਹ ਦੇ ਨਾਕੇ ਤੇ ਕਰਨਗੇ ਉਹਦੇ ਲਈ ਸਿੱਧਾ-ਸਿੱਧਾ ਜ਼ਿੰਮੇਵਾਰ ਹੋ ਗਿਆ ਕਿਸਾਨਾਂ ਨੂੰ ਚੰਡੀਗੜ੍ਹ ਵਿਧਾਨ ਸਭਾ ਚਾਉਣ ਤੇ ਕਿਉਂ ਰੋਕਦੇ ਨੇ ਕਿਉਂ ਡਰਦੇ ਨੇ ਇਸ ਕਰਕੇ ਉਹਨਾਂ ਦੇ ਜੋ ਵੀ ਅੱਜ लाठी चार्ज ਕੈਨਨ ਐਟ ਸੈਟਰਾ ਉਹਦੀ ਅਸੀਂ ਕਾਂਗਰਸ ਪਾਰਟੀ ਸਖਤ ਸ਼ਬਦਾਂ ਨਿਖੇਧੀ ਕਰਦੇ ਆਂ ਔਰ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੇ ਕੋਈ ਗੱਲ ਗੈਰਵਾਜਬ ਨਹੀਂ ਕੀਤੀ ਪਰ ਅੱਜ ਜਿਹੜਾ ਇਹ ਸੈਸ਼ਨ ਆ ਮੈਂ ਸਮਝਦਾ ਕਿ ਇਹੀ ਲੋਕ ਜਿਹੜੇ ਕਹਿੰਦੇ ਸੀ 15 ਦਿਨ ਦਾ ਸੈਸ਼ਨ ਹੋਣਾ ਚਾਹੀਦਾ ਜੀ ਘਟੋ ਘਟ 70 ਲੱਖ ਰੁਪਏ ਜੀ ਬਰਬਾਦ ਕਰਤਾ ਅੱਜ ਇਹ ਬਰਬਾਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਇੱਥੇ ਨੀਤੀ ਤੇ ਹਾਲੇ ਤੱਕ ਕੋਈ ਫੈਸਲਾ ਨਹੀਂ ਲੈ ਸਕੀ ਸੀ। ਖਸਾ ਦਾ ਤਿਆਰ ਨਹੀਂ। ਕਿਹੜੀ ਨੀਤੀ ਬਣਾਈ ਇਹਨਾਂ ਨੇ? ਸਵਾਇ ਸ਼ਰਾਬ ਦੀ ਨੀਤੀ ਤੋਂ ਕਿਹੜੀ ਨੀਤੀ ਬਣਾਈ ਦੱਸੋ ਮੈਨੂੰ। ਇੰਡਸਟਰੀਅਲ ਪਾਲਿਸੀ ਇਹਨਾਂ ਦੇ ਕੋਲ ਨਹੀਂ। ਐਗਰੀਕਲਚਰ ਪਾਲਿਸੀ ਸਭ ਤੋਂ ਇੰਪੋਰਟੈਂਟ ਸਟੇਟ ਆ ਇਗਰੀਡੈਂਟ ਸਟੇਟ ਆ ਪੰਜਾਬ। ਸਾਡੇ ਕਰਜ਼ਈ ਹੋ ਕੇ ਕਿਸਾਨ ਆਤਮੱਤਿਆ ਕਰ ਰਹੇ ਨੇ। ਇਹਨਾਂ ਕੋਲ ਪਾਲਿਸੀ ਐਨੀ 2.5 ਸਾਲ ਤੋਂ ਨੰਗੇ ਨੇ। ਉਹਨ ਕਿਦੋਂ ਪਾਲਿਸੀ ਬਣਾਉਣੀ ਇਹਨਾਂ ਨੇ? ਔਰ ਇਹ ਜਿਹੜੀ ਅਲੋਕੇਸ਼ਨ ਆ ਬਜ ਐਵੇਂ 2-3% ਟੋਟਲ ਬਜਟ ਦੀ ਅਲੋਕੇਸ਼ਨ ਐਗਰੀਕਲਚਰ ਸੈਕਟਰ ਲਈ ਜਿਹੜਾ ਸਭ ਤੋਂ ਇੰਪੋਰਟੈਂਟ ਸੈਕਟਰ ਹੈ ਸੇਮ ਗੋਸ ਫॉर ਦੀ ਇੰਡਸਟਰੀ ਦੇਰਫੋਰ ਅਸਲ ਵਿੱਚ ਕੀ ਆ ਕਿ ਇਹ ਇੱਕ ਮਜ਼ਾਕੀਆਂ ਦੀ ਸਰਕਾਰ ਬਣੀ ਹੋਈ ਆ ਇਹ ਕੋਈ ਸੀਰੀਅਸ ਇਸ਼ੂਜ਼ ਲੈਣ ਦੇ ਮਾਦਰ ਇਹ ਐਵੇਂ ਚੁਟਕਲੇ ਸੁਣਾਉਂਦੇ ਚੰਡੀਗੜ੍ਹ ਦੇ ਸਪੈਲਿੰਗ ਆਪੇ ਹੀ ਬੋਲ ਕੇ ਆਪੇ ਹੀ ਗਲਤ ਬੋਲ ਗਿਆ ਤਰੀਨੀ ਸ਼ਰਮ ਨਹੀਂ ਗਈ ਕਿ ਮੈਂ ਜਾ ਕੇ ਲੋਕਾਂ 'ਚ ਕਹਾਂ ਕਿ ਮੈਂ ਚੰਡੀਗੜ੍ਹ ਦੇ ਸ਼ਬਦ ਜਿਹੜੇ ਸਪੈਲਿੰਗ ਗਲਤ ਬੋਲ ਗਿਆ ਮੈਂ ਮਾਫੀ ਮੰਗਦਾ ਲੋਕਾਂ ਨੂੰ ਘਟਾਰੂ ਚੱਕਦਾ ਕਦੀ ਆਣ ਕੇ ਸਫਾਈ ਦਿੱਤੀ ਅੱਜ ਮਨ ਸਰਜੀਤ ਕੌਰ ਮਾਨੂੰ ਕੇ ਨੇ ਕੋਠੀ ਕਬਜ਼ਾ ਕਰ ਲਿਆ ਐਨਆਰਆਈ ਦੀ ਕਿਦੀ ਜਵਾਬ ਕਿਸੇ ਗੱਲ ਤੇ ਆਣ ਕੇ ਜਵਾਬ ਦੇ ਦਿੰਦਾ ਔਰ ਜੋ ਬੀਜੇਪੀ ਤਾਨਾਸ਼ਾਹੀ ਕਰ ਰਹੀ ਹੈ ਕੇਂਦਰ ਚ ਉਹ ਭਗਵੰਤ ਪਾਣ ਤੇ ਕੇਜਰੀਵਾਲ ਦੀ ਪਾਰਟੀ ਇੱਥੇ